ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਯੁਨੀ ਸੈਭੰਗ ਪ੍ਰਸਾਦ ਗਿਆਪ ਆਜ ਸਾਚੇ ਜੁਗਾਦ ਸਾਚ ਹੈ ਸਿ ਸਾਚੇ ਨਾਨਕ ਹੋਸੀ ਭੀ ਸਚ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਰਿਯਾਤਾਨ ਮੂਰਤਿ ਯੰਨੀ ਸਹਿ ਭੰਗੁਰ ਪ੍ਰਸਾਦ ਜਾਪ ਆਦ ਸੱਚੇ ਜੁਗਾਦ ਸੱਚ ਹੈ ਸੀ ਸੱਚ ਮਾਨਸੂ ਸੀ ਸੱਚ ਦੇਵੋਂਕਾਰ ਸਾਚਨਾ ਕਰਤਾ ਪੁਰਖੇ ਮੇਰਿ ਪਾਉ ਮੇਰਿ ਵੇਰੀਤਾਨ ਮੂਰਤਿ ਐਸੋ ਆਪ ਸਾਹਿਬ ਦੇ ਆਪ ਸਾਹਿਬ ਜੀ ਸਾਹਿਬ ਜੀ ਨਾਲ ਤੋਂ ਸੀ ਤੱਕ ਇੱਕ ਹੋਰ ਬਾਤਨਾਮ ਕਰਤਾ ਪਰੇ ਨਰਪਾ ਹੋ ਨਰਵਾਰ ਕਾਲ ਮੂਰਤੇ ਜੀ ਸਾਹਿਬਾ ਗੁਰਪ੍ਰਸਾਦ ਜਾਪ ਆਦ ਸੱਚਿ ਸੁਗਾਦ ਸੱਚ ਹੈ ਤੀ ਸੱਚ ਨਾਨਕ ਉਸਤਿ ਕੀ ਤੱਟ